ਹੈਲੋ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਮੈਂ ਹੋਪ ਸਾਰੇ ਆਪਾਂ ਆਪਣੇ ਘਰੇ ਵਧੀਆ ਹੋਵਾਂਗੇ। ਅੱਜ ਸੀ ਅਸੀਂ ਘਰੇ, ਤੁਹਾਨੂੰ ਪਤਾ ਹੈ, ਤੇ ਘਰੇ ਹੋ ਕੇ ਆਪਾਂ ਵਿਹਲੇ ਹੋਈਏ ਕਦੇ ਹੋ ਨਹੀਂ ਸਕਦਾ। ਤੇ ਮੇਰੀ ਸਵੇਰੇ ਅੱਜ ਸੀਗੀ ਅਪਾਇੰਟਮੈਂਟ, ਇਸ ਕਰਕੇ ਆਪਾਂ 9, 9:30 ਉੱਠ ਕੇ ਆਪਣੀ ਅਪਾਇੰਟਮੈਂਟ ਕਰਵਾਈ ਜਾਂਦੀ ਸੀ ਡਨ। ਸ਼ਾਵਰ ਸ਼ੂਵਰ ਲੈ ਕੇ ਰੈਡੀ ਸੀਗੇ ਤੇ ਹਰਜੈਜ਼ ਵੀ, ਗੁਰਦੀਪ ਪਾਤਰਾ ਦੇ ਦਿਓ। ਹਰਜੈਜ਼ ਮਗਰੋਂ ਉੱਠਿਆ ਤੇ ਇਹਦੇ ਪਾਪਾ ਨੇ ਇਹਨੂੰ ਰੋਟੀ ਖਵਾਤੀ ਆ। ਗੁਰਦੀਪ ਕਹਿੰਦੇ ਹਜੇ ਵੀ ਮੈਨੂੰ ਥੋੜਾ ਜਿਹਾ ਲੇਜ਼ੀ ਜਿਹਾ ਫੀਲ ਹੋ ਰਿਹਾ ਤੇ ਫੇਸ ਵਾਸ਼ ਕਰਨ ਲੱਗੇ ਹੋਏ ਨੇ। ਤੇ ਆਪਾਂ ਘਰ ਸੀਗੇ, ਹਰਜੈਜ਼ ਉਵੇਂ ਫਿਰ ਰਿਹਾ, ਹਜੇ ਇਹਨੇ ਸ਼ਾਵਰ ਸ਼ੂਵਰ ਲੈਣਾ ਹੈ। ਤੇ ਮੈਂ ਕਿਹਾ ਆਪਾਂ, ਮੀਂਹ ਪੈ ਰਿਹਾ, ਮੌਸਮ ਤੁਹਾਨੂੰ ਦਿਖਾ ਦਿੰਦੇ ਹਾਂ, ਬੜਾ ਹੀ ਸੋਹਣਾ ਹੋ ਰਿਹਾ। ਤੇ ਮੈਂ ਕਿਹਾ ਕਿਉਂ ਨਾ ਪਕੌੜੇ ਬਣਾਏ ਜਾਣ। ਤਾਂ ਪਕੌੜੇ ਸਾਰੇ ਮੈਂ ਆਪਣੇ ਬਣਾ ਕੇ ਰੱਖ ਲਏ, ਮਤਲਬ ਸਾਰਾ ਬੇਸਨ ਬੂਸਨ ਘੋਲ ਕੇ ਤੁਹਾਨੂੰ ਮੌਸਮ ਦਿਖਾਉਣੇ ਆ। ਮੌਸਮ ਦੇਖ ਸਕਦੇ ਆ, ਹੁਣ ਤਾਂ ਡੈਡੀ ਨੇ ਉਹ ਵੀ ਵਿਹਲਾ ਕਰਤਾ ਬਸ, ਆਪਣਾ ਕਿਚਨ ਗਾਰਡਨ ਵੀ, ਸੌਰੀ। ਤੇ ਬਾਰਿਸ਼ ਹੋ ਰਹੀ ਆ, ਮੈਂ ਤੁਹਾਨੂੰ ਸੁਣਦੀ ਹੋਊਗੀ ਵਿੱਚ। ਤੇ ਮੈਂ ਕਿਹਾ ਫਿਰ ਪਕੌੜੇ ਕਿਉਂ ਨਾ ਪਕੌੜੇ ਬਣਾਏ ਜਾਣ। ਤੇ ਮੰਮਾ ਨੇ ਗਏ ਨੇ ਡਾਕਟਰ ਦੇ ਅਪਾਇੰਟਮੈਂਟ, ਹਰਜੈਜ਼ ਨਾਲ ਨਾਲ ਦੇਖ ਰਿਹਾ ਟੀਵੀ, ਨਾਲੇ ਨੈਪੀ 'ਚ ਫਿਰ ਰਿਹਾ ਪਜਾਮੀ ਲਾ ਕੇ। ਤੇ ਗੁਰਦੀਪ ਜੀ, ਬਣਾਈਏ ਪਕੌੜੇ?
ਹਾਂਜੀ, ਬਣਾਓ।
ਓਕੇ ਜੀ, ਚਲੋ ਜੀ, ਤੁਹਾਨੂੰ ਦਿਖਾ ਦਈਏ। ਜੱਜੂ ਨਾ ਛੇੜੋ ਪਲੀਜ਼ ਗੋਰੇ। ਤੇ ਬਣਾਵਾਂਗੇ ਪਨੀਰ ਦੇ ਪਕੌੜੇ। ਪਨੀਰ ਦੀਆਂ ਆਪਾਂ ਸਲਾਈਸਿਸ ਬਣਾ ਕੇ ਰੱਖ ਲਈਆਂ ਤੇ ਸਿਰਫ ਅਸੀਂ ਦੋ ਜਾਣੇ ਆ। ਤੇ ਗੁਰਦੀਪ ਕਾ ਤੇ ਕੀ ਹੋਇਆ, ਕੀ ਹੋਇਆ ਪੁੱਤ? ਪਾਪਾ ਨੂੰ ਮਾਰੀਏ? ਗੁਰਦੀਪ ਹਟ ਜੋ, ਆਹ ਦੇਖ ਕਿਵੇਂ ਛੇੜਦੇ ਨੇ। ਨਾ ਛੇੜੋ। ਕੀ ਕਹਿਣਾ, ਕੀ ਕਹਿਣਾ? ਜੂਸੀ ਪੀਣੀ?
ਕੋਕ ਨਹੀਂ ਹੈਗਾ?
ਕੋਕ ਨਹੀਂ ਆ, ਸਾਡੇ ਸਨੀਡੀ ਪਿਆ ਵਾ। ਸਨੀਡੀ ਆ ਬਾਹਰ ਹੀ ਪਿਆ ਵਾ। ਤੇ ਪਨੀਰ ਦੇ ਪਕੌੜੇ ਬਣਾਉਣ ਲੱਗੇ ਸੀ, ਨਾਲ ਆਪਾਂ ਵਿੱਚ ਰੈਡੀ ਕਰ ਲਿਆ ਪੇਸਟ, ਬੇਸਨ ਥੋੜੇ ਜਿਹੇ ਬਣਾਵਾਂਗੇ ਪਿਆਜ਼, ਆਲੂ ਤੇ ਪਾਲਕ ਦੇ ਵਿੱਚ ਪਨੀਰ ਪਾ ਲਾਂਗੇ ਥੋੜਾ ਜਿਹਾ। ਤੇ ਜਿਹੜਾ ਆਹ ਪੇਸਟ ਹੈ, ਇਹਦੇ ਵਿੱਚ ਮੈਂ ਗ੍ਰੀਨ ਚਿੱਲੀ, ਜ਼ੀਰਾ ਤੇ ਅਦਰਕ, ਥੋੜਾ ਗਰਮ ਮਸਾਲਾ ਤੇ ਚਾਟ ਮਸਾਲਾ, ਨਮਕ ਦਾ ਪੇਸਟ ਬਣਾਇਆ। ਇਹ ਮੈਂ ਪਨੀਰ ਦੇ ਵਿੱਚ ਤੁਹਾਨੂੰ ਮੈਂ ਮਤਲਬ ਲਗਾ ਕੇ ਫਿਰ ਡਬਲ ਆਪਾਂ ਕਰਾਂਗੇ, ਤੁਹਾਨੂੰ ਦਿਖਾ ਦਿੰਨੇ ਆ ਵੀ ਕਿਵੇਂ ਕਰਾਂਗੇ। ਉਹ ਤੁਹਾਨੂੰ ਪਤਾ ਹੀ ਹੈ ਕਿ ਕਿਵੇਂ ਕਰਨਾ, ਬਸ ਮੈਂ ਤੁਹਾਨੂੰ ਪੇਸਟ ਦੱਸਤਾ ਕਿੱਦਾਂ ਮੈਂ ਬਣਾਇਆ ਵਾ। ਤੇ ਚਲੋ।
ਮੈਂ ਜੂਸ ਪੀਣਾ ਸੀ ਉਹਦਾ।
ਦੇਖ ਲਓ, ਗਾਜਰਾਂ ਪਈਆਂ ਨੇ ਤੇ ਆਪਣਾ ਤੇਲ ਗਰਮ ਹੋ ਰਿਹਾ ਵਾ ਤੇ ਬਸ ਆਪਾਂ ਨਾਲ ਦੀ ਨਾਲ ਫਟਾਫਟ ਆਪਾਂ ਨਾ ਬਣਾ ਦਈਏ।
ਪਵਨ ਜੀ, ਕੀ ਹੋ ਗਿਆ?
ਮੈਂ ਅੱਜ ਮੋਟੇ ਮੋਟੇ ਪਕੌੜੇ ਬਣਾਏ ਆ ਕੁਛ, ਮੈਂ ਨਾ ਬੇਕਿੰਗ ਸੋਡਾ ਪਾਤਾ ਤੇ ਵਧੀਆ ਵਧੀਆ ਫੁੱਲ ਗਏ। ਪਨੀਰ ਵੀ ਆਪਣਾ ਗਾਇਸ ਘਰ ਦਾ ਹੈ। ਮੇਰਾ ਫੋਨ ਵਧੀਆ ਆ ਰਿਹਾ ਫੁੱਲ ਫੁੱਲ ਕੇ, ਮੈਂ ਤੁਹਾਨੂੰ ਪਸੰਦ ਆਉਣ। ਆ ਮੈਂ ਚਾਰ ਰੋਕ ਕੇ ਪਾ ਲੈਣੀ ਆ ਨਾ, ਉਹ ਪਾ ਦਾਂ ਸਾਰੇ ਵਿੱਚ ਹੀ। ਤਿੰਨ ਰਹਿ ਗਏ, ਰੋਕ ਕੇ ਪਾ ਲੈਣੇ ਆ ਤਿੰਨ। ਫੜ ਕੇ ਇੱਥੇ ਪਾ ਲੂੰਗਾ। ਬਾਹਰ ਨਾ ਪਾ, ਕਿਉਂਕਿ ਇਹਨਾਂ ਨੂੰ ਤਾਂ ਟਾਈਮ ਲੱਗਣਾ ਨਹੀਂਗਾ ਤੇ ਪਨੀਰ ਤਾਂ ਬਣਿਆ ਹੀ ਹੁੰਦਾ। ਬੇਸਨ ਦਾ ਹੀ ਮਾੜਾ ਜਿਹਾ ਮੈਂ ਛੋਟੇ 'ਚ ਹੀ ਰੱਖ ਲਿਆ ਅੱਜ। ਗੈਸ ਵਧਾ ਲਈਏ।
ਨਹੀਂ ਆ ਕਿਤੇ ਪੱਥਰ ਜਿਹੇ ਐਡੇ ਪਕੌੜੇ ਪਕਾਤੇ।
ਪੱਥਰ ਜਿਹੇ, ਹਾਏ ਬੇਇੱਜ਼ਤੀ ਦਿੰਦੇ ਕੋਈ, ਖਾਇਓ ਨਾ ਫਿਰ। ਉਹ ਬੇਸਣ ਦਾ ਮੈਂ ਕਹੀ ਨਾ, ਬੇਕਿੰਗ ਸੋਡਾ ਨਹੀਂ ਪਾਇਆ, ਫੁੱਲ ਗਏ ਪੂਰੇ।
ਉਹ ਕਦੋਂ ਪਾਇਆ?
ਉਹ ਹੁੰਦਾ ਵਾ ਫਿਰ ਗੱਜੀ ਚ ਵਧੀਆ ਫੁੱਲ ਫੁੱਲ ਕੇ ਆ ਜਾਂਦੇ ਪਨੀਰ ਵਾਲੇ। ਦੇਖਣ ਤੇ ਕਿੰਨੇ ਸਵਾਦ ਹੋਣੇ। ਨਾਲ ਪੀਵਾਂਗੇ ਚਾਹ। ਮੈਂ ਤਾਂ ਪੀਤੀ ਹੋਈ ਸਵੇਰ ਦੀ, ਤੁਸੀਂ ਪੀ ਲਿਓ। ਆਵਾਜ਼ ਸਹੀ ਹੋਣੀ, ਮਾੜੀ ਘੱਟ ਕਰ ਲੈਣੀ। ਦੇਖੋ ਅਸੀਂ ਕਿੰਨੇ ਘੈਂਟ ਹੁੰਦੇ ਪਕੌੜੇ। ਦੇਖ ਲਓ, ਐ ਬੇਇੱਜ਼ਤੀ ਕਰਦੇ ਨੇਗੇ, ਨਾਲੇ ਖਾਣੇ ਆ ਨਾਲੇ ਬੇਇੱਜ਼ਤੀਆਂ ਕਰਨੀਆਂ ਨੇ। ਦੇਖੋ, ਖਾਧਾ ਪਿਆ ਪਕੌੜਾ ਕਦੇ? ਦੇਖੋ ਗੋਗੇ, ਉਹ ਬਣ ਲੈਣ ਬਸ, ਸਾਰੇ ਰੜੇ ਰੜੇ ਵਧੀਆ ਲੱਗਦੇ। ਜਾਜਾ ਕਿੱਥੇ ਆ? ਆਈਸਕ੍ਰੀਮ ਖਾਂਦਾ। ਆਪਾਂ ਪਹਿਲਾਂ ਆਹ ਖਾ ਲੈਨੇ, ਨਾਲ ਹੀ ਆਪਾਂ ਜਿਹੜੇ ਨੇ ਦੂਜੇ ਪਿਆਜ਼ਾਂ ਵਾਲੇ ਪਾ ਦੂੰਗੀ, ਕਿਉਂਕਿ ਉਹਨਾਂ ਨੂੰ ਥੋੜਾ ਟਾਈਮ ਲੱਗਦਾ ਹੁੰਦਾ, ਇਹਨਾਂ ਨੂੰ ਨਹੀਂ ਬੜਾ ਟਾਈਮ ਲੱਗਦਾ। ਉਹ ਤਾਂ ਬਸ ਬਣੇ ਪਏ ਨੇ। ਦੇਖ ਲਓ, ਬੇਕਿੰਗ ਸੋਡੇ ਨਾਲ ਕਿੰਨੇ ਸੋਹਣੇ ਫੁੱਲੇ। ਥੋੜਾ ਜਿਹਾ ਹੀ ਪਾਇਆ ਹੁੰਦਾ ਵਾ, ਚੁਟਕੀ ਜਿਹੀ ਪਾ ਲਵੇ। ਆ ਰਿਹਾ ਮੂੰਹ 'ਚ ਪਾਣੀ। ਚਲ ਹੁਣ ਰੁਕ ਜਾਓ, ਫਿਰ ਮੈਂ ਦੂਜਾ ਬਣਾਉਣੀ, ਫਿਰ ਉਹ ਵੀ ਦਿਖਾ ਦੂੰ। ਜੱਜ ਦੇਖ ਲਓ ਕੀ ਕਰਦਾ। ਗੰਦੂ ਲਿਬੜਿਆ ਚਿਬੜਿਆ। ਆ ਪਨੀਰ ਦੇ ਲੋ ਪਿਓਰ ਕਰਕੇ ਨਾ ਗੁਰਦੀਪ ਜੀ, ਮੇਰੇ ਤੋਂ ਆਹ ਹੋ ਗਿਆ, ਕੱਟਣ ਲੱਗੀ ਤੇ ਮੈਸ਼ ਹੀ ਹੋ ਗਿਆ। ਤੇ ਇਹਦੀ ਪਨੀਰ ਦੀ ਭੁਰਜੀ ਬਣ ਜੂ, ਕੋਈ ਗੱਲ ਨਹੀਂ। ਭਾਂਡੇ ਵੀ ਨਾਲ ਦੀ ਨਾਲ ਚੱਕ ਲਈਏ, ਫਿਰ ਜਦੋਂ ਐਂਡ ਤੇ ਖਾ ਕੇ ਢਿੱਡ ਭਰ ਜਾਂਦਾ ਨਾ, ਭਾਂਡੇ ਚੱਕਣ ਨੂੰ ਜੀ ਨਹੀਂ ਕਰਦਾ। ਗਾਇਸ, ਇੱਕ ਬਣ ਕੇ ਰੈਡੀ ਹੋ ਗਏ। ਹੁਣ ਆਪਾਂ ਬਣਾ ਲਈਏ ਦੂਜੇ। ਛੋਟੀ ਆ ਨਾ ਕੜਾਈ, ਫਿਰ ਥੋੜੇ ਥੋੜੇ ਪੈਣਗੇ। ਥੋੜੀ ਜਿਹੀ ਆਪਾਂ ਪਾਲਕ ਦੇ ਵਿੱਚ ਪਾ ਲਈ ਸੀ ਤੇ ਮੈਂ ਤੋੜਤਾ। ਮੈਂ ਨਾਲ ਚਾਹ ਹੋਈ ਬਣਾਈ ਪਈ ਸੀ ਪਹਿਲਾਂ। ਜੱਜਾ ਤੇ ਪਾ ਲਈ।
ਬਾਹਰ ਮੌਸਮ ਵਿੱਚ ਮੀਂਹ ਵਾਲਾ ਨਾ।
ਮੈਂ ਬਣਾਇਆ ਬਾਹਰੋਂ। ਮੈਂ ਕਿਹਾ ਅੱਜ ਮੌਸਮ ਮੀਂਹ ਵਾਲਾ, ਤਾਂ ਹੀ ਤਾਂ ਮੇਰਾ ਜੀ ਕੀਤਾ। ਮੈਂ ਸਵੇਰੇ ਅਪਾਇੰਟਮੈਂਟ ਤਾਂ ਨਹੀਂ ਗਈ ਸੀ। ਆਹ ਦਿਖਾਓ, ਦੇਖੋ ਕਿੰਨੇ ਸੋਹਣੇ ਲੱਗਦੇ ਆ। ਤੇ ਮੈਂ ਮੀਂਹ ਵਾਲਾ ਮੌਸਮ ਕਰਕੇ ਤਾਂ ਬਣਾਏ। ਬਸ ਮੈਂ ਚਾਹ ਗਰਮ ਰੱਖ ਦੂੰ, ਟੇਬਲ ਖਾਲੀ ਕਰੋ, ਟੇਬਲ ਤੇ ਰੱਖ ਕੇ। ਚਾਟ ਮਸਾਲਾ ਪਾ ਲਈਏ ਉੱਤੇ।
ਵਿਚਾਲੋਂ ਦੋ ਪੀਸ ਕਰ ਲੈਣੇ ਨਾ, ਮੈਂ ਕਹਿੰਦੀ ਵੱਡੇ ਨੇ, ਦੋ ਪੀਸ ਕਰ ਲੈਣੇ। ਦਿਖਾ ਮੜ ਤੋੜ ਕੇ ਕੱਟ ਕੇ ਕਿੱਦਾਂ ਦਾ ਬਣਿਆ ਵਿੱਚ। ਬਾਬਾ ਜੀ, ਵਧੀਆ ਬਣਿਆ ਵੀ, ਕਰੰਚੀ ਆ। ਗਾਇਸ ਦੇਖੋ, ਓਕੇ, ਸਾਰੇ ਹੀ ਕੱਟ ਲਾ ਨਾ, ਖਾਣਾ ਸੌਖਾ ਨਾਲ। ਲੱਗੀ ਜੀ, ਪੂਰੇ ਕ੍ਰਿਸਪੀ ਆ। ਮੈਂ ਇੱਕ ਹੋਰ ਦਿਖਾਉਣੀ। ਪਨੀਰ ਥੋੜਾ ਜਿਹਾ ਮੋਟਾ ਰੱਖਿਆ ਕਿਉਂਕਿ ਇਹ ਘਰ ਦਾ ਪਨੀਰ ਨਾ ਨਰਮ ਸੀਗਾ, ਫਿਰ ਟੁੱਟੀ ਜਾਂਦਾ ਸੀਗਾ। ਇਸ ਕਰਕੇ ਥੋੜਾ ਜਿਹਾ ਆਪਾਂ ਮੋਟਾ ਰੱਖਿਆ ਪਨੀਰ। I hope ਦੇਖਣ ਵਾਲਿਆਂ ਨੂੰ ਪਸੰਦ ਆ ਰਹੇ ਹੋਣਗੇ। ਚਲੋ ਜੀ, ਕੱਟ ਲਏ। ਅੱਜ ਤਾਂ ਅਸੀਂ ਬ੍ਰੇਕਫਾਸਟ ਵੀ ਨਹੀਂ ਕੀਤਾ, ਮੈਂ ਚਾਹ ਪੀ ਕੇ ਕਦੀ ਵੀ ਸਿੱਧਾ ਚਲੀ ਗਈ ਸੀ ਤੇ ਬਸ ਆਉਂਦੇ ਆਉਂਦੇ ਮਨ ਬਣ ਗਿਆ, ਮੈਂ ਕਿਹਾ ਵੀ ਕਿਉਂ ਨਾ ਬਣਾਈ ਜਾਣ ਪਕੌੜੇ ਸ਼ਕੌੜੇ, ਹਨਾ? ਬਸ ਆ ਕੱਟਦੇ ਆ, ਚਲੋ ਟੇਬਲ ਤੇ ਚੱਲੀਏ। ਰੈਡੀ ਗਾਈਜ਼, ਆਪਣੇ ਪਕੌੜੇ ਰੈਡੀ ਨੇ ਗਰਮਾ ਗਰਮ ਬਾਰਿਸ਼ ਦੇ ਮੌਸਮ ਦੇ ਵਿੱਚ। ਤੇ ਗੁਰਦੀਪ ਜੀ, ਨੋ, ਪੂਰਾ ਇੰਡੀਆ ਵਾਲਾ ਫੀਲ ਲਓ ਤੁਸੀਂ ਵੀ।
ਬਾਰਿਸ਼ ਦਾ ਮੌਸਮ ਵੀ ਦਿਖਾ ਰਹੀ ਹੈ।
ਦੂਜਾ ਵੀ ਖੋਲ ਦੋ। ਆ ਜਾਓ, ਹੁਣ ਮੇਰਾ ਰਿਵਿਊ ਕਰੋ ਕਿੱਦਾਂ ਦਾ ਬਣਿਆ। ਆਪਣੇ ਆਲੂ ਵਾਲੇ ਵੀ ਰੈਡੀ ਨੇ ਤੇ ਦੂਜੇ ਵੀ, ਪਨੀਰ ਵਾਲੇ ਵੀ, ਤੇ ਬਸ ਰਿਵਿਊ ਕਰਾਂਗੇ, ਫਿਰ ਖਾਣੇ ਆ। ਕਰੋ ਛੇਤੀ ਛੇਤੀ ਰਿਵਿਊ ਦੋਨੇ ਪਕੌੜੇ।
ਸਿਰਾ।
ਸਿਰਾ। Let's try this one. ਆਲੂ ਵਾਲੇ ਵੀ ਕਰੋ। ਜਦ ਮੈਂ ਦੂਜਾ ਆਪਦਾ ਦੇਖ ਕੇ ਆਈ, ਮੇਰੇ ਫਰਾਈ ਪੈਨ ਚ ਪਾਏ ਹੋਏ ਨੇ ਹੋਰ। ਆਪਾਂ ਸੇਕ ਘੱਟ ਕਰਤੇ ਹੁਣ, ਤੇਲ ਥੋੜਾ ਠੰਡਾ ਹੋ ਗਿਆ, ਇਹਨੂੰ ਟਾਈਮ ਲੱਗੂ। ਕਿੱਦਾਂ ਕਿੱਦਾਂ ਹਰਜਾਜ ਆਪਦੀ ਕੁਲਫੀ ਇੰਜੋਏ ਕਰ ਰਿਹਾ ਠੰਡ ਦੇ ਮੌਸਮ 'ਚ? ਓਕੇ ਰਿਪੋਰਟ ਆ।
ਸਿਰਾ ਗੱਲਬਾਤ ਆ।
ਗੁਰਦੀਪ ਜੀ ਕਹਿੰਦੇ ਮੇਰੇ ਵਾਲ ਕਿੱਦਾਂ ਨੇ, ਮੇਰੇ ਵੀ ਇਦਾਂ ਹੀ ਹੋਏ ਪਏ ਨੇ।
ਵਾਲ ਕਟਾਉਣ ਵਾਲੇ ਨੇ।
ਹਾਂ, ਜਾਵਾਂਗੇ। ਮੈਂ ਗੁਰਦੀਪ ਜੀ ਨੇ ਰਿਵਿਊ ਦਿੱਤਾ ਸੀ, ਹੁਣ ਮੇਰੇ ਰਿਵਿਊ ਬਿਨਾਂ ਨਹੀਂ ਗੱਲ ਬਣਨੀ ਹੈਗੀ। ਦੇਖਦੇ ਹਾਂ ਕਿ ਉਹ ਖੁਦ ਬਣਾਏ ਨੇ, ਕਿੱਦਾਂ ਦੇ ਨੇ, ਕਿਤੇ ਹੀ ਕਰੀ ਜਾਂਦੇ ਆ। ਗਾਇਸ, ਤੁਸੀਂ ਵੀ ਇੰਜੋਏ ਕਰ ਸਕਦੇ ਹੋ। ਓ ਮਾਈ ਗॉड, ਕਿੰਨੇ ਸਵਾਦ, ਸੱਚੀ ਗਾਇਸ ਬੜੇ ਸਵਾਦ ਨੇ। ਮੇਰੇ ਪਨੀਰ ਘਰ ਦਾ ਕਰਕੇ ਬੜੇ ਸਵਾਦ ਨੇ ਨਾ। ਤੇ ਪੇਸਟ ਕਿੰਨਾ ਵਧੀਆ ਬਣਿਆ। ਅੱਗੇ ਗਾਇਸ ਮੈਂ ਥੋੜਾ ਜਿਹਾ ਨਾ ਹਰੀਆਂ ਮਿਰਚਾਂ, ਅਦਰਕ ਲਸਣ ਦਾ ਪੇਸਟ ਤੇ ਜੀਰਾ, ਗਰਮ ਮਸਾਲਾ ਸਾਰਾ ਭੁੰਨਦੀ ਹੁੰਦੀ ਆ, ਡਰਾਈ ਰੋਸਟ ਜਿਹਾ ਕਰ ਲੈਂਦੀ ਹੁੰਦੀ ਹਾਂ ਇੱਕ ਇੱਕ ਮਿੰਟ ਤੇ, ਪਰ ਅੱਜ ਮੈਂ ਕੀਤਾ ਨਹੀਂ, ਇੱਦਾਂ ਪਿਆ ਹੈ। ਸੱਚੀ ਗਾਇਸ ਇੰਨੇ ਸਵਾਦ ਨੇ ਨਾ, ਰੈਸਟੋਰੈਂਟ ਨੂੰ ਸੱਚੀ ਮਾਤ ਪਾ ਦੇ, ਬੜੇ ਸਵਾਦ ਨੇ। ਅਮੇਜ਼ਿੰਗ। ਗੁਰਦੀਪ, ਸੱਚੀ ਬੜੇ ਸਵਾਦ ਨੇ ਨਾ।
ਖਾਣ ਨੂੰ ਦਿੱਤਾ ਮੈਂ।
ਮੈਂ ਖਾ ਲੂੰ। ਮੈਂ ਹੁਣ ਆ ਕਰਦੇ ਹਾਂ ਬੜੇ ਟਰਾਈ, ਕਿੱਦਾਂ ਦੇ ਨੇ।
ਜੈਜੂ, ਜੈਜੂ ਉਰੇ ਆਓ।
ਗੁਰਦੀਪ ਜੀ, ਹਰ ਵਾਰ ਸਵਾਦ ਬਣਦਾ, ਪਰ ਇਸ ਵਾਰ ਤਾਂ ਸਿਰੇ ਹੀ ਕੰਮ ਆਇਆ ਪਿਆ।
ਇੱਧਰ ਦੀ।
ਓ ਮਾਈ ਗॉड।
ਜੈਜੂ, ਵੀਡੀਓ ਚ ਆਓ ਤੁਸੀਂ ਵੀ।
Jeju, this is freaking shit.
Jeju, ਤੁਸੀਂ ਵੀਡੀਓ ਚ ਆਓ।
ਇਹ ਤਾਂ ਆਈਸਕ੍ਰੀਮ ਮੰਗਦਾ ਹੁਣ। ਨਹੀਂ, ਪਕੌੜੇ ਖਾਓ। ਜੱਜੂ ਇੱਥੇ ਨੈਪੀ ਬਾਈ ਇੱਥੇ। ਇਹ ਹੈ ਗੰਦਾ, ਚੀ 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 ਚੀ, ਗੰਦਾ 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 ਗੰਦਾ। ਮੰਮੀ, ਪਹਿਲਾਂ ਹੱਥ ਸਾਫ਼ ਕਰਾ ਰਿਹਾ ਆ ਮੈਨੂੰ ਦੇ ਸਿੱਖ ਦੇ। ਤੇ ਜੈਜੂ ਮੈਂ ਗੁਰਦੀਪ ਆ ਗਏ ਸੀ ਵੁੱਡਬਾਈਨ, ਕਿਉਂਕਿ ਕੱਲ੍ਹ ਨੂੰ ਹੈਗਾ ਤੁਹਾਨੂੰ ਪਤਾ ਹੈਲੋਵੀਨ, ਤੇ ਜੈਜੂ ਦੀ ਕੈਂਡੀਆਂ, ਜੈਜੂ ਦਾ ਹੈਲੋਵੀਨ ਵਾਲਾ ਬੈਗ, ਇਹਦਾ ਕਾਸਟਿਊਮ ਸਾਰਾ ਕੁਝ ਲੈਣ ਵਾਲਾ ਸੀਗਾ। ਤੇ ਗੁਰਦੀਪ ਜੀ ਕਹਿੰਦੇ ਕੱਲ੍ਹ ਨੂੰ ਲੈ ਲਾਂਗੇ, ਮੈਂ ਕਿਹਾ ਨਹੀਂ, ਅੱਜ ਹੀ ਲੈਣੇ। ਤੇ ਇਹਨੇ ਹੁਣ ਦੇਖ ਲਿਆ ਟਰੈਕਟਰ ਉੱਥੇ ਆ ਗਿਆ ਹੁਣ। ਇੱਕ ਅੱਜ ਸੁੱਤਾ ਵੀ ਨਹੀਂ ਨਾ, ਠੰਡ ਵੀ ਜ਼ਿਆਦਾ ਆ ਤੇ ਨੀਂਦ ਵੀ ਨਹੀਂ ਪੂਰੀ ਕੀਤੀ ਤੇ ਚੀਂ ਚੀਂ ਕਰੀ ਜਾਂਦਾ। ਇਹ ਚ ਕੋਇਨ ਪਾਉਣਾ ਪੈਂਦਾ। ਹੋ ਤੋੜ ਨਾ ਦਿਓ। ਲਿਟਲ ਟਰੈਕਟਰ, ਕੋਇਨ ਕਿੱਥੇ ਪੈਂਦਾ ਇਹਦੇ?
ਇੱਧਰ ਪੈਂਦੇ ਆ।
Please do not leave child unattended. ਕਿੱਥੇ?
ਯਾਰ ਇੱਧਰ ਹੈਗੇ ਨੇ।
ਕੋਇਨ ਮੇਰੇ ਕੋਲ ਹੈਗਾ, ਲੈ ਮੈਂ ਪਾ ਕੇ ਦੇਖਾਂ। ਫੜਿਓ ਪਾਏ ਜੀ, ਪਾਓ ਕੋਇਨ, ਦੇਖੀਏ ਕੀ ਕਰਦਾ ਇਹ। ਚੱਲੂਗਾ ਵੀ ਲੈ, ਬਾਹਰ ਆ ਗਿਆ ਡਾਲਰ ਤੁਹਾਡਾ।
ਦੋ ਪੈਂਦੇ ਹੋਣਗੇ ਮੈਨੂੰ ਲੱਗਦਾ ਇਹ 'ਚ।
ਦੋ ਪੈਂਦੇ ਆ? ਉੱਪਰਲੇ ਚ ਪੈਂਦਾ ਇੱਕ ਆ ਦੇ। ਉਹ ਥੱਲੇ ਚ ਨਿਕਲਿਆ ਹੈ।
ਤੂੰ ਉੱਪਰ ਹੀ ਪਾਇਆ ਸੀ।
ਦੋ ਤਾਂ ਮੇਰੇ ਕੋਲ ਹੋਣੇ ਵੀ ਨਹੀਂ।
ਹੂੰ।
ਦੇਖੋ, ਦੇਖਣੀ ਇੱਕ ਮਿੰਟ।
ਮੈਕਸ।
ਦੋ ਵੀ ਹੈਗਾ, ਹੈਗਾ ਹੈਗਾ, ਦੋ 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 ਚੱਕੋ।
ਦੋ ਪੈਂਦਾ ਨਹੀਂ।
ਦੋ ਪੈਂਦਾ ਨਹੀਂ,
ਹਾਂ। ਨਾ, ਇੱਕ ਥੱਲੇ ਵੀ ਆ ਗਿਆ ਤੇ ਖਰਾਬ ਹੋਣਾ ਇਹ।
ਖਰਾਬ ਹੋਣਾ ਨਾ, ਊਂ ਹੀ ਰੱਖਿਆ ਹੋਇਆ ਸ਼ੋਅ ਨੂੰ ਫਿਰ। ਕਈ ਹੋਰ ਤਾਂ ਨਹੀਂ, ਉਹਦੇ ਪਲੱਗ ਤਾਂ ਪਾਇਆ ਕਦੀ, ਪਲੱਗ ਤਾਂ ਥੱਲੇ ਚ, ਥੱਲੇ ਵਾਲੇ ਚ ਤਾਂ ਨਹੀਂ ਪਾਉਣਾ। ਬੈਟਰੀ ਤਾਂ ਡਾਊਨ, ਬੈਟਰੀ ਪਰ ਉਹ ਪਲੱਗ 'ਚ ਚੱਲਦਾ, ਬੈਟਰੀ ਕਿਵੇਂ ਡਾਊਨ ਹੋਈ?
ਨਾ ਉੱਪਰ ਚ ਪਾਉਣੇ, ਥੱਲੇ ਚ ਨਿਕਲੇ ਆਉਂਦਾ। ਜੱਜੂ ਹੈ ਨਹੀਂ ਤੇਰੀ ਲੱਕ ਚ ਅੱਜ। ਲੈ।
ਚੱਲ ਚੱਲ ਗਿਆ ਫੜ।
ਉਹ ਦੇ ਦਾਂਗੇ, ਉਹ ਵਾਲੇ ਦੇ ਦਾਂਗੇ ਇਹਨੂੰ। ਉਹ ਦੇ ਜਿਹੜੇ ਉਹ ਚ ਮੇਰੇ ਕੋਲ ਡਿਸਕਾਊਂਟ ਕਾਰਡ ਵੀ ਹੈਗਾ, ਲਾਸਟ ਟਾਈਮ ਲਿੱਤੇ ਸੀ ਨਾ ਇਹਨੇ, ਉਹ ਚ ਲੈਣੇ ਆ। ਚੱਲ ਜੱਜੂ, ਫਿਰ ਉਹ ਚ ਲਵਾਂਗੇ, ਪਹਿਲਾਂ ਆਪਾਂ ਕੈਂਡੀਜ਼ ਲੈ ਆਈਏ।